ਜਸਪਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਜੰਮੂ ਕਸ਼ਮੀਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਇੱਕ ਵੱਡਾ ਇਨਕਾਊਂਟਰ ਫੌਜ ਦੇ ਵੱਲੋਂ ਕਰ ਦਿੱਤਾ ਗਿਆ ਇੱਕ ਅਤਵਾਦੀ ਟੀਰ ਖੋਇਆ ਮੁਕਾਬਲਾ ਹੋਇਆ ਦੋਨੋਂ ਪਾਸੇੋਂ ਅਤਵਾਦੀ ਤੇ ਫੌਜ ਦਾ ਦੋਨਾਂ ਦੇ ਵਿਚਕਾਰ ਗੋਲੀਬਾਰੀ ਵੀ ਹੋਈ ਹੈ ਜਿਸ ਦੇ ਵਿੱਚ ਇੱਕ ਅਤਵਾਦੀ ਦੱਸਿਆ ਜਾ ਰਿਹਾ ਕਿ ਟੀਰ ਖੋ ਚੁੱਕਾ ਹੈ ਤੇ ਇੱਕ ਜੀਸੀਓ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਸਰਚ ਆਪਰੇਸ਼ਨ ਫੌਜ ਦੇ ਵੱਲੋਂ ਚਲਾਇਆ ਜਾ ਰਿਹਾ ਸੀ ਜਿਸ ਦੇ ਤਹਿਤ ਫੌਜ ਨੂੰ ਇਨਪੁਟ ਮਿਲਦੀ ਹੈ ਕਿ ਦੋ ਤੋਂ ਤਿੰਨ ਅੱਤਵਾਦੀ ਜੁੜੇ ਆ ਉਹ ਇਸ ਗੁੱਡਰ ਜੰਗਲ ਖੇਤਰ ਦੇ ਵਿੱਚ ਲੁਕੇ ਹੋ ਸਕਦੇ ਨੇ ਜਿਸ ਤੋਂ ਬਾਅਦ ਸਰਚ ਆਪਰੇਸ਼ਨ ਆਰਮੀ ਦੇ ਵੱਲੋਂ ਤੇਜ਼ ਕਰ ਦਿੱਤਾ ਗਿਆ ਔਰ ਸਰਚ ਆਪਰੇਸ਼ਨ ਦੇ ਦੌਰਾਨ ਹੀ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਜਿਹੜੀ ਆ ਉਹ ਫੌਜ ਦੇ ਉੱਪਰ ਕਰ ਦਿੱਤੀ ਗਈ ਜਿਸ ਤੋਂ ਬਾਅਦ ਮੁਕਾਬਲਾ ਕੋਈ ਹੈ ਦੋਨਾਂ ਦੇ ਵਿਚਕਾਰ ਮੁੱਠਪੇੜ ਖੋਈ ਅਤਵਾਦੀ ਤੇ ਫੌਜੀਆਂ ਦੇ ਵਿਚਕਾਰ ਔਰ ਇਸ ਮੁਕਾਬਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਅਤਵਾਦੀ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਢੇਰ ਖੋ ਚੁੱਕਿਆ ਪਰ ਇੱਕ ਜੀਸੀਓ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਪੂਰਾ ਏਰੀਆ ਜਿਹੜਾ ਇਹ ਵਾਲਾ ਸੀਲ ਕਰ ਦਿੱਤਾ ਗਿਆ ਕਿਉਂਕਿ ਇਹ ਕੁਲਗਾਮ ਜੰਮੂ ਕਸ਼ਮੀਰ ਦਾ ਉਹ ਵਾਲਾ ਏਰੀਆ ਹੈ ਜਿਸ ਜਗ੍ਹਾ ਦੇ ਉੱਪਰ ਮੁੱਠਪੇੜ ਜਿਹੜੀ ਐ ਉਹ ਜਾਦੀ ਹੁੰਦੀ ਐ ਅਤਵਾਦੀਆਂ ਦੀ ਕੁਸਪੈਠ ਜਿਹੜੀ ਉਹ ਜ਼ਿਆਦਾਤਰ ਦੇਖਣ ਨੂੰ ਮਿਲਦੀ ਐ ਸੋ ਇਹ ਵਾਲੇ ਖੇਤਰ ਦੇ ਵਿੱਚ ਫੌਜ ਦਾ ਠਿਕਰੀ ਪੈਰਾ ਜਿਹੜਾ ਉਹ ਹਰ ਵਾਰ ਰਹਿੰਦਾ ਹੈ ਔਰ ਲਗਾਤਾਰ ਫੌਜ ਨੂੰ ਇਨਪੁਟ ਜਿਹੜੀ ਐ ਉਹ ਮਿਲਦੀ ਰਹਿੰਦੀ ਐ ਸਵਾਰ ਵੀ ਜਦੋਂ ਸਰਚ ਆਪਰੇਸ਼ਨ ਗੁੱਡਰ ਜੰਗਲ ਖੇਤਰ ਦੇ ਵਿੱਚ ਕੀਤਾ ਜਾ ਰਿਹਾ ਸੀ ਤਾਂ ਭਾਰਤੀ ਫੌਜ ਨੂੰ ਜਦੋਂ ਇਨਪੁਟ ਮਿਲੀ ਕਿ ਅਤਵਾਦੀ ਲੋਕੇ ਖੁੱਸ ਸਕਦੇ ਨੇ ਜਿਸ ਤੋਂ ਬਾਅਦ ਉਸ ਸਥਾਨ ਤੇ ਸਰਚ ਆਪਰੇਸ਼ਨ ਭਾਰਤੀ ਫੌਜ ਦੇ ਵੱਲੋਂ ਕੀਤਾ ਗਿਆ ਤਾਂ ਫੌਜ ਨੂੰ ਜਦੋਂ 2 ਤੋਂ 3 ਅੱਤਵਾਦੀ ਲੁਕੇ ਹੋਣ ਦੀ ਖਬਰ ਮਿਲੀ ਜਿਸ ਤੋਂ ਬਾਅਦ ਅੱਤਵਾਦੀਆਂ ਦੇ ਵੱਲੋਂ ਪਹਿਲਾਂ ਹੀ ਫੌਜ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਮੁੱਠਪੇੜ ਕੋਈ ਤੇ ਮੁੱਠਪੇੜ ਦੇ ਦੌਰਾਨ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇੱਕ ਅੱਤਵਾਦੀ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਢੇਰ ਖੋ ਚੁੱਕਿਆ ਹੈ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਆਰਮੀ ਦਾ ਜੀਸੀਓ ਜ਼ਖਮੀ ਹੋਣ ਦੀ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਮੌਕੇ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਵੱਡਾ ਇਨਕਾਊਂਟਰ ਕਰ ਦਿੱਤਾ ਹੈ ਸੁਰੱਖਿਆ ਬਲਾਂ ਤੇ ਅਤਵਾਦੀਆਂ ਵਿਚਕਾਰ ਮੁਕਾਬਲਾ ਹੋਇਆ ਹੈ ਇੱਕ ਅਤਵਾਦੀ ਨੂੰ ਢੇਰ ਕਰ ਦਿੱਤਾ ਹੈ ਔਰ ਇਸ ਮੁਕਾਬਲੇ ਦੇ ਵਿੱਚ ਜੀਐਸਓ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ ਜੋ ਜਾਣਕਾਰੀ ਜਿਹੜੀ ਹੈ ਹੁਣ ਦੀ ਸਾਨੂੰ ਮਿਲ ਰਹੀ ਹੈ ਤਾਂ ਇਹ ਮੌਕੇ ਦੀਆਂ ਤਸਵੀਰਾਂ ਨੇ ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਦੇ ਕੁਲਗਾਮ ਤੋਂ ਸਾਹਮਣੇ ਆ ਰਹੀ ਹੈ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਜੰਮੂ ਕਸ਼ਮੀਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਇੱਕ ਵੱਡਾ ਇਨਕਾਊਂਟਰ ਫੌਜ ਦੇ ਵੱਲੋਂ ਕਰ ਦਿੱਤਾ ਗਿਆ ਇੱਕ ਅਤਵਾਦੀ ਟੀਰ ਖੋਇਆ ਮੁਕਾਬਲਾ ਹੋਇਆ ਦੋਨੋਂ ਪਾਸੇੋਂ ਅਤਵਾਦੀ ਤੇ ਫੌਜ ਦਾ ਦੋਨਾਂ ਦੇ ਵਿਚਕਾਰ ਗੋਲੀਬਾਰੀ ਵੀ ਹੋਈ ਹੈ ਜਿਸ ਦੇ ਵਿੱਚ ਇੱਕ ਅਤਵਾਦੀ ਦੱਸਿਆ ਜਾ ਰਿਹਾ ਕਿ ਟੀਰ ਖੋ ਚੁੱਕਾ ਹੈ ਤੇ ਇੱਕ ਜੀਸੀਓ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਸਰਚ ਆਪਰੇਸ਼ਨ ਫੌਜ ਦੇ ਵੱਲੋਂ ਚਲਾਇਆ ਜਾ ਰਿਹਾ ਸੀ ਜਿਸ ਦੇ ਤਹਿਤ ਫੌਜ ਨੂੰ ਇਨਪੁਟ ਮਿਲਦੀ ਹੈ ਕਿ 2 ਤੋਂ 3 ਅੱਤਵਾਦੀ ਜੁੜੇ ਆ ਉਹ ਇਸ ਗੁੱਡਰ ਜੰਗਲ ਖੇਤਰ ਦੇ ਵਿੱਚ ਲੁਕੇ ਹੋ ਸਕਦੇ ਨੇ ਜਿਸ ਤੋਂ ਬਾਅਦ ਸਰਚ ਆਪਰੇਸ਼ਨ ਆਰਮੀ ਦੇ ਵੱਲੋਂ ਤੇਜ਼ ਕਰ ਦਿੱਤਾ ਗਿਆ ਔਰ ਸਰਚ ਆਪਰੇਸ਼ਨ ਦੇ ਦੌਰਾਨ ਹੀ ਅੱਤਵਾਦੀਆਂ ਦੇ ਵੱਲੋਂ ਗੋਲੀਬਾਰੀ ਜਿਹੜੀ ਆ ਉਹ ਫੌਜ ਦੇ ਉੱਪਰ ਕਰ ਦਿੱਤੀ ਗਈ ਜਿਸ ਤੋਂ ਬਾਅਦ ਮੁਕਾਬਲਾ ਹੋਇਆ ਦੋਨਾਂ ਦੇ ਵਿਚਕਾਰ ਮੁੱਠਪੇੜ ਹੋਈ ਅੱਤਵਾਦੀ ਤੇ ਫੌਜੀਆਂ ਦੇ ਵਿਚਕਾਰ ਔਰ ਇਸ ਮੁਕਾਬਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਅਤਵਾਦੀ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਢੇਰ ਖੋ ਚੁੱਕਿਆ ਪਰ ਇੱਕ ਜੀਸੀਓ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਪੂਰਾ ਏਰੀਆ ਜਿਹੜਾ ਇਹ ਵਾਲਾ ਸੀਲ ਕਰ ਦਿੱਤਾ ਗਿਆ ਕਿਉਂਕਿ ਇਹ ਕੁਲਗਾਮ ਜੰਮੂ ਕਸ਼ਮੀਰ ਦਾ ਉਹ ਵਾਲਾ ਏਰੀਆ ਹੈ ਜਿਸ ਜਗ੍ਹਾ ਦੇ ਉੱਪਰ ਮੁੱਠਪੇੜ ਜਿਹੜੀ ਹੈ ਉਹ ਜਾਦੀ ਹੁੰਦੀ ਹੈ ਅਤਵਾਦੀਆਂ ਦੀ ਕੁਸਪੈਸ਼ ਜਿਹੜੀ ਉਹ ਜ਼ਿਆਦਾਤਰ ਦੇਖਣ ਨੂੰ ਮਿਲਦੀ ਹੈ ਸੋ ਇਹ ਵਾਲੇ ਖੇਤਰ ਦੇ ਵਿੱਚ ਆ ਫੌਜ ਦਾ ਠਿਕਰੀ ਪੈਰਾ ਜਿਹੜਾ ਉਹ ਹਰ ਵਾਰ ਰਹਿੰਦਾ ਹੈ ਔਰ ਲਗਾਤਾਰ ਫੌਜ ਨੂੰ ਇਨਪੁਟ ਜਿਹੜੀ ਹੈ ਉਹ ਮਿਲਦੀ ਰਹਿੰਦੀ ਹੈ ਸਵਾਰ ਵੀ ਜਦੋਂ ਸਰਚ ਆਪਰੇਸ਼ਨ ਗੁੱਡਰ ਜੰਗਲ ਖੇਤਰ ਦੇ ਵਿੱਚ ਕੀਤਾ ਜਾ ਰਿਹਾ ਸੀ ਤਾਂ ਭਾਰਤੀ ਫੌਜ ਨੂੰ ਜਦੋਂ ਇਨਪੁਟ ਮਿਲੀ ਕਿ ਅਤਵਾਦੀ ਲੋਕੇ ਖੁੱਸ ਸਕਦੇ ਨੇ ਜਿਸ ਤੋਂ ਬਾਅਦ ਉਸ ਸਥਾਨ ਤੇ ਸਰਚ ਆਪਰੇਸ਼ਨ ਭਾਰਤੀ ਫੌਜ ਦੇ ਵੱਲੋਂ ਕੀਤਾ ਗਿਆ ਤਾਂ ਫੌਜ ਨੂੰ ਜਦੋਂ ਦੋ ਤੋਂ ਤਿੰਨ ਅਤਵਾਦੀ ਲੋਕੇ ਹੋਣ ਦੀ ਖਬਰ ਮਿਲੀ ਜਿਸ ਤੋਂ ਬਾਅਦ ਅਤਵਾਦੀਆਂ ਦੇ ਵੱਲੋਂ ਪਹਿਲਾਂ ਹੀ ਆ ਫੌਜ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਮੁੱਠਪੇੜ ਕੋਈ ਤੇ ਮੁੱਠਪੇੜ ਦੇ ਦੌਰਾਨ ਜਦੋਂ ਪੁਲਿਸ ਨੇ ਫਾਇਰਿੰਗ ਕੀਤੀ ਤਾਂ ਇੱਕ ਅੱਤਵਾਦੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹ ਢੇਰ ਖੋ ਚੁੱਕਿਆ ਹੈ ਜਿਸ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਆਰਮੀ ਦਾ ਜੀਸੀਓ ਜ਼ਖਮੀ ਹੋਣ ਦੀ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ ਮੌਕੇ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਵੱਡਾ ਇਨਕਾਊਂਟਰ ਕਰ ਦਿੱਤਾ ਹੈ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਕਾਰ ਮੁਕਾਬਲਾ ਹੋਇਆ ਇੱਕ ਆਤਵਾਦੀ ਨੂੰ ਠੇਰ ਕਰ ਦਿੱਤਾ ਹੈ ਔਰ ਇਸ ਮੁਕਾਬਲੇ ਦੇ ਵਿੱਚ ਜੀਸੀਓ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ ਜੋ ਜਾਣਕਾਰੀ ਜਿਹੜੀ ਆ ਹੁਣ ਦੀ ਸਾਨੂੰ ਮਿਲ ਰਹੀ ਹੈ ਤਾਂ ਇਹ ਮੌਕੇ ਦੀਆਂ ਤਸਵੀਰਾਂ ਨੇ ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਦੇ ਕੁਲਗਾਮ ਤੋਂ ਸਾਹਮਣੇ ਆ ਰਹੀ ਹੈ